ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇਹ ਵੀ ਜ਼ਰੂਰੀ ਹੋ ਗਿਆ ਕਿ ਅਸੀਂ ਇਹ ਵੀ ਪਛਾਣੀਏ ਕਿ ਸਾਡਾ ਦੁਸ਼ਮਣ ਕੌਣ ਹੈ, ਕਿਉਂਕਿ ਮੈਂ ਅਖਬਾਰ 'ਚ ਖਬਰ ਪੜ੍ਹ ਰਿਹਾ ਸੀਗਾ ਕਿ ਦੂਜੇ ਪਾਸੇ ਕੋਈ ਬੰਦਾ ਐਂਟਰ ਕਰ ਜਾਂਦਾ ਔਰ ਇੱਧਰ ਫੀਡ ਕਰਨ ਦੀ ਕੋਸ਼ਿਸ਼ ਕਰਦਾ, ਉਕਸਾਉਣ ਦੀ ਕੋਸ਼ਿਸ਼ ਕਰਦਾ।
ਜੀ, ਇਹਨਾਂ ਦੇ ਪਿੱਛੇ ਸਾਰੇ ਪ੍ਰਾਈਵੇਟ ਘਰਾਣੇ ਜਿਹੜੇ ਆ ਉਹ ਕੰਮ ਕਰ ਰਹੇ ਆ ਤੇ ਮੋਦੀ ਵੀ ਪ੍ਰਾਈਵੇਟ ਘਰਾਣਿਆਂ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਵਾ। ਖੱਟਰ ਸਰਕਾਰ ਵੀ ਜਿਹੜੀ ਉਹ ਮੋਦੀ ਸਰਕਾਰ ਦੀ ਬਣਾਈ ਹੋਈ ਤੇ ਉਹਨਾਂ ਦੇ ਨਾਲ ਹੀ ਰਲੀ ਮਿਲੀ ਉਹਨਾਂ ਦੀ ਪਾਰਟੀ ਦੀ ਸਰਕਾਰ ਬਣੀ ਹੋਈ ਆ। ਇਹ ਕਰਕੇ ਜ਼ਿਆਦਾ ਜ਼ਰਬ ਸਾਡੇ ਹੋ ਰਿਹਾ। ਜੇ ਸਾਡੇ ਕੋਲ ਬੰਦੇ ਕੁਛ ਕਰਦੇ ਆ ਲੰਘਣ ਦੀ ਤੇ ਗੋਲੀਆਂ ਚਲਾਉਂਦੇ ਆ। ਤੁਸੀਂ ਵੇਖ ਲਓ ਬੰਬ ਕਿੰਨੇ ਵੇਸਟ ਪਏ ਆ, ਸਾਰਾ ਕੁਝ ਪਿਆ ਵਾ ਤੇ ਇਹਨਾਂ ਨੇ ਦੋ ਸੌ ਦੇ ਕਰੀਬ ਸਾਡੇ ਜਿਹੜੇ ਸਾਥੀ ਆ ਉਹ ਜ਼ਖਮੀ ਕੀਤੇ ਆ।
ਹੁਣ ਤਾਂ ਵੱਧ ਹੋ ਗਏ ਜੀ।
ਫਿਰ ਵੀ ਸਾਡੇ ਜੋ ਲੀਡਰ ਆ ਉਹਨਾਂ ਨੇ ਡੱਕ ਕੇ ਰੱਖਿਆ ਵੀ ਕੋਈ ਤੁਸੀਂ ਨਾ ਕਰੋ, ਸਾਡਾ ਕੋਈ ਸਜ਼ਾ ਸਰਕਾਰ ਦੇ ਨਾਲ ਸਮਝੌਤਾ ਹੋ ਜੇ, ਕੋਈ ਗੱਲ ਹੋਏ, ਸਾਨੂੰ ਅਮਨ ਚੈਨ ਦੇ ਨਾਲ ਲੰਘਣ ਦੇਣ ਤੇ ਅਸੀਂ ਆਰਾਮ ਨਾਲ ਜਾਈਏ, ਸਾਡਾ ਵੀ ਨੁਕਸਾਨ ਨਾ ਹੋਵੇ, ਉਹਨਾਂ ਦਾ ਵੀ ਨੁਕਸਾਨ ਨਾ ਹੋਵੇ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਫੋਰਸ ਲਾਈ ਆ।
ਹਾਂ, ਆਹ ਵੱਡੀ ਗੱਲ ਹੈ, ਜਿਵੇਂ ਬਾਪੂ ਜੀ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਉਹਨਾਂ ਦਾ ਵੀ ਕੋਈ ਨੁਕਸਾਨ ਹੋਵੇ। ਹਾਂ,
ਨਾ ਅਸੀਂ ਚਾਹੁੰਦੇ ਹਾਂ ਸਾਡਾ ਹੀ ਹੋਵੇ, ਨਾ ਹੀ ਚਾਹੁੰਦੇ ਹਾਂ ਉਹਨਾਂ ਦੇ ਹੋਵੇ। ਉਹ ਵੀ ਸਾਡੇ ਭਰਾ ਵਾ ਜਿਹੜੇ ਫੌਜ ਵਾਲੇ ਘਲਿਆਰੇ ਆ, ਲੇਕਿਨ ਇਸ ਲਈ ਉਹ ਡਿਊਟੀ ਦੇ ਵਜ੍ਹੇ ਸਾਡੇ ਖਿਲਾਫ ਹੈ। ਅਸੀਂ ਉਹਨਾਂ ਦੇ ਬਿਲਕੁਲ ਖਿਲਾਫ ਨਹੀਂ ਤੇ ਨਾ ਉਹ ਸਾਡੇ ਖਿਲਾਫ ਹੈ।
ਅੰਦਰੋਂ ਜ਼ਮੀਰ ਤਾਂ ਉਹਨਾਂ ਦਾ ਵੀ ਕਹਿੰਦਾ ਹੋਣਾ।
ਉਹ ਜ਼ਮੀਰ ਤੇ ਉਹਨਾਂ ਦਾ ਵੀ ਠੀਕ ਆ, ਆਪਣੀ ਵਰਦੀ ਦੇ ਮਾਰੇ, ਆਪਣੀ ਡਿਊਟੀ ਦੇ ਮਾਰੇ ਉਹ ਪਿੱਛੋਂ ਆਰਡਰ ਦੇ ਕਰਕੇ ਜੋ ਆਰਡਰ ਆਉਂਦਾ ਉਹਦੇ ਹਿਸਾਬ ਨਾਲ ਫਾਇਰਿੰਗ ਕਰਦੇ ਆ। ਜੇ ਉਹ ਉਹਨਾਂ ਨੂੰ ਆਰਡਰ ਨਹੀਂ ਆਉਂਦਾ ਤੇ ਉਹ ਥੋੜ੍ਹਾ ਮੱਧਮ ਪੈ ਜਾਂਦੇ ਆ। ਇਹ ਕਰਕੇ ਸਾਡੇ ਤੇ ਉਹ ਜ਼ੁਲਮ ਕਰਦੇ ਹੈ, ਸਾਡੇ ਭਰਾ
ਅੱਛਾ ਬਾਪੂ ਜੀ, ਵੈਸੇ ਦੇਖੋ ਕਿਹੋ ਜਿਹੀ ਗੱਲ ਹੈ, ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਸਾਡੇ ਦੇਸ਼ ਦਾ ਨਾਰਾ ਜੈ ਜਵਾਨ ਜੈ ਕਿਸਾਨ, ਪਰ ਸਰਕਾਰਾਂ ਦੀ ਨੀਤੀਆਂ ਨੇ ਜਵਾਨ ਉੱਧਰ ਕਰਤੇ, ਕਿਸਾਨ ਇੱਧਰ ਕਰਤੇ।
ਜੀ। ਇਹ ਸਾਡੇ 'ਚ ਪਾੜਾ ਪਾਇਆ ਜੀ ਇਹਨਾਂ ਨੇ। ਇਹ ਜਵਾਨ ਤੇ ਕਿਸਾਨ ਜੇ ਰਲ ਗਏ ਤੇ ਦੇਸ਼ ਖੁਸ਼ਹਾਲ ਹੋ ਜਾਏਗਾ ਤੇ ਸਾਨੂੰ ਕੋਈ ਨਹੀਂ ਪੁੱਛੇਗਾ। ਇਹ ਚਾਹੁੰਦੇ ਆ ਵੀ ਕਿਸਾਨ ਗਰੀਬ ਰਵੇ ਤੇ ਸਾਡੇ ਝੋਲੇ ਚੁੱਕੀ ਫਿਰੇ, ਸਾਡੇ ਤੋਂ ਰਾਸ਼ਨ ਫ੍ਰੀ ਮੰਗਦਾ ਰਹੇ, ਸਾਡੇ ਤੋਂ ਕਈ ਚੀਜ਼ਾਂ ਗੁਲਾਮ ਬਣਾ ਕੇ ਰਵੇ।
ਹਾਂ, ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਲੇਕਿਨ ਮੋਦੀ ਸਰਕਾਰ ਦੇ ਪਿਛਲੇ ਪਾਸੇ ਜਿਹੜੇ ਪ੍ਰਾਈਵੇਟ ਘਰਾਣੇ ਖੜੇ ਆ, ਸਾਰਾ ਹੀ ਉਹਨਾਂ ਦੀ ਸ਼ਹਿ ਤੇ ਸਾਰਾ ਕੰਮ ਚੱਲ ਰਿਹਾ। ਮੋਦੀ ਮੋਦੀ ਵੀ ਉਹਨਾਂ ਦੀ ਉਂਗਲ ਦੇ ਉੱਤੇ ਨੱਚ ਰਿਹਾ ਤੇ ਗਾੜੀ ਖੱਟਰ ਸਾਹਿਬ ਵੀ ਉਹਨਾਂ ਦੀ ਉਂਗਲ ਤੇ ਨੱਚ ਰਿਹਾ। ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਏਗੀ, ਖੱਟਰ ਸਾਹਿਬ ਨੂੰ ਪਤਾ ਲੱਗ ਜਾਏਗਾ, ਮੋਦੀ ਸਾਹਿਬ ਨੂੰ ਪਤਾ ਲੱਗ ਜਾਏਗਾ, ਜਦੋਂ ਪਿੰਡਾਂ ਦੇ ਵਿੱਚ ਵੜਨਗੇ ਤੇ ਲੋਕੀ ਕੀ ਉਹਨਾਂ ਦੇ ਹਾਲਾਤ ਕਰਦੇ ਆ। ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਕਿਸਾਨ ਬੈਠੇ ਆ, ਜਿੰਨਾ ਚਿਰ ਦਿੱਲੀ ਨੂੰ ਨਹੀਂ ਸਾਨੂੰ ਕੂਚ ਕਰਨ ਦਿੰਦੇ ਅਸੀਂ ਇੱਥੇ ਰਹਾਂਗੇ। ਸਰਕਾਰ ਨਾਲ ਸਮਝੌਤਾ ਹੋਏਗਾ, ਅਸੀਂ ਦਸ ਵਾਰੀ ਸਰਕਾਰ ਨਾਲ ਬਹਿ ਕੇ ਮੀਟਿੰਗਾਂ ਕਰਕੇ ਸਾਡੇ ਲੀਡਰ ਸਮਝੌਤਾ ਕਰਨਗੇ, ਜਾਵਾਂਗੇ। ਜੇ ਅਖੀਰ ਨਹੀਂ ਮੰਨਣਗੇ, ਉਹ ਜੋ ਗੁਰੂ ਮਹਾਰਾਜ ਦਾ ਭਾਣਾ ਹੋਏਗਾ ਫਿਰ ਉਸ ਹਿਸਾਬ ਨਾਲ ਲੜਿਆ ਜਾਏਗਾ। ਲੇਕਿਨ ਪਹਿਲਾਂ ਸਾਡੇ ਲੀਡਰਾਂ ਦਾ ਇਹ ਹੁਕਮ ਆ ਵੀ ਬਿਲਕੁਲ ਨਹੀਂ ਜਾਣਾ, ਸਰਕਾਰ ਦੇ ਨਾਲ ਬਹਿ ਕੇ ਗੱਲ ਕਰਕੇ ਉਹ ਤੋਂ ਬਾਅਦ ਆਪਾਂ ਜੋ ਸਾਡਾ ਹੋਏਗਾ ਅਸੀਂ ਅਮਨ ਚੈਨ ਨਾਲ ਲੰਘੀਏ, ਨਾ ਉਹਨਾਂ ਦਾ ਨੁਕਸਾਨ ਹੋਵੇ ਨਾ ਸਾਡਾ ਹੋਵੇ। ਅਸੀਂ ਭਰਾ ਮਾਰੂ ਜੰਗ ਨਹੀਂ ਕਰਨੀ ਚਾਹੁੰਦੇ, ਉਹ ਸਾਡੇ ਭਰਾ ਵਾ, ਇਸ ਕਰਕੇ ਅਸੀਂ ਅਮਨ ਚੈਨ ਨਾਲ ਖੜੇ ਆ।
ਬਿਲਕੁਲ ਸਹੀ।
ਸਾਡੀ ਡਿਊਟੀ ਗੁਰਦਾਸਪੁਰ ਜ਼ਿਲ੍ਹੇ ਦੀ ਲੱਗੀ ਆ ਵੀ ਕਿਸੇ ਨੂੰ ਗਾਂਹ ਨਹੀਂ ਜਾਣ ਦੇਣਾ, ਇਸ ਕਰਕੇ ਅਸੀਂ ਵਲੰਟੀਅਰ ਦਾ ਕੰਮ ਕਰ ਰਹੇ ਹਾਂ ਤੇ ਇੱਥੇ ਖੜੇ ਹਾਂ।
ਹੁਣ ਹੁਣ ਜਿਹੜੇ ਆਗੂ ਨੇ ਉਹਨਾਂ ਨੇ ਕੀ ਡਿਊਟੀ ਲਾਈ ਤੁਹਾਡੀ ਕਿ ਮੋਹਰੇ ਕੋਈ ਨਾ ਜਾਵੇ?
ਉਹਨਾਂ ਨੇ ਡਿਊਟੀ ਲਾਈ ਹੈ ਵੀ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਆ ਤੇ ਸਾਡੀ ਡਿਊਟੀ ਲਾਈ ਵੀ ਅੱਗੇ ਕੋਈ ਨਾ ਜਾਣ ਦਿੱਤੇ। ਜੇ ਕੋਈ ਅਸੀਂ ਜਾਵਾਂਗੇ ਉਹ ਸਾਡਾ ਨੁਕਸਾਨ ਕਰਨਗੇ, ਜੇ ਅਸੀਂ ਲੰਘਣ ਦੀ ਕੋਸ਼ਿਸ਼ ਕਰਾਂਗੇ ਸਾਡਾ ਵੀ ਹੋ ਸਕਦਾ, ਜੇ ਕੋਈ ਉਹੋ ਜਿਹਾ ਸ਼ਰਾਰਤੀ ਅਨਸਰ ਪੈ ਜੇ ਵਿੱਚ ਉਹ ਵੀ ਕਰਨਾ। ਲੇਕਿਨ ਇੱਕ ਬੰਦਾ ਉਹਨਾਂ ਦਾ ਇਹ ਵੀ ਫੜਿਆ ਗਿਆ ਕਈਆਂ ਬਾਰਡਰਾਂ ਦੇ ਵੀ ਜਿਹੜਾ ਉਹਨਾਂ ਦੇ ਵਿੱਚੋਂ ਪੱਥਰਬਾਜ਼ੀ ਉਹਨੇ ਕੀਤੀ ਆ ਤੇ ਸਾਡੇ ਗਲ ਸਾਡੇ ਗਲ ਪਾਈ ਆ।
ਉਕਸਾਉਣ ਦੀ ਕੋਸ਼ਿਸ਼ ਕਰਦੇ ਆ, ਸਾਡੇ ਮੋਢਿਆਂ ਨੂੰ ਫੀਡ ਕਰਨ ਦੀ ਕੋਸ਼ਿਸ਼ ਕਰਦੇ। ਅੱਛਾ ਬਾਪੂ ਜੀ, ਇੱਕ ਸਵਾਲ ਲੈਣਾ ਮੈਂ ਤੁਹਾਡੇ ਤੋਂ, ਬਹੁਤ ਇੰਪੋਰਟੈਂਟ ਹੈ, ਕਿਉਂਕਿ ਧਰਤੀ ਯੋਧਿਆਂ ਨੂੰ ਪੈਦਾ ਕਰਦੀ ਹੈ, ਲੇਕਿਨ ਇਸ ਧਰਤੀ ਤੇ ਬਹੁਤ ਵਾਰ ਇਲਜ਼ਾਮ ਨਜਾਇਜ਼ ਲਾਏ ਜਾਂਦੇ ਆ। ਜਿੰਨੀ ਸਖਤੀ ਇੱਥੇ ਆ, ਜੇ ਪਾਕਿਸਤਾਨ ਨਾਲ ਲੱਗਦੇ ਬਾਰਡਰਾਂ ਤੇ ਕੀਤੀ ਹੁੰਦੀ ਤਾਂ ਚਿੱਟਾ ਪੰਜਾਬ ਦੀਆਂ ਜੜ੍ਹਾਂ ਖਰਾਬ ਨਾ ਕਰਦਾ।
ਬਿਲਕੁਲ ਜੀ, ਜਿਹੜਾ ਚਿੱਟਾ ਆ ਰਿਹਾ ਇਹ ਵੀ ਸਾਰਾ ਉਹਨਾਂ ਵੱਡਿਆਂ ਘਰਾਣਿਆਂ ਦਾ ਹੀ ਆ ਦੇਣਾ ਵੀ ਇਹ ਜਵਾਨੀ ਨਾਸ ਹੋ ਜੇ ਤੇ ਇੱਥੇ ਸਾਡਾ ਕਬਜ਼ਾ ਹੋ ਜੇ।
ਹਾਂ ਹਾਂ ਹਾਂ
ਕੁਝ ਪੜ੍ਹ ਲਿਖ ਕੇ ਬੇਰੁਜ਼ਗਾਰ, ਕੋਈ ਰੁਜ਼ਗਾਰ ਕੋਈ ਨਹੀਂ, ਉਹ ਪਿੱਛੇ ਜਾ ਰਹੇ ਆ, ਬਾਹਰ ਜਾ ਰਹੇ ਆ। ਕੁਝ ਬਾਹਰ ਜਾ ਰਹੇ ਆ ਪੜ੍ਹਨ ਵਾਸਤੇ, ਉਹ ਉਧਰ ਸੈਟਲ ਹੋ ਰਹੇ ਆ, ਕੁਝ ਨਸ਼ਿਆਂ 'ਚ ਮਰ ਰਹੇ ਆ। ਇਹ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ 'ਚ ਮੋਦੀ ਘਰਾਣਾ ਸਾਰਾ ਪਿਛਲੇ ਘਰਾਣੇ ਨੂੰ ਆਬਾਦ ਕਰਕੇ ਤੇ ਇਹਨਾਂ ਨੂੰ ਉਜਾੜ ਦਈਏ ਤੇ ਸਾਰਾ ਪੰਜਾਬ ਆਪਣੇ ਕਬਜ਼ੇ ਲੈ ਲਈਏ। ਇਹ ਕਰਕੇ ਬੜੀਆਂ ਵੱਡੀਆਂ ਦੀਆਂ ਚਾਲਾਂ, ਉਹਦੇ ਕਰਕੇ ਸਾਨੂੰ ਬੜਾ ਪਰੇਸ਼ਾਨ ਕਰ ਰਹੇ ਆ। ਅਸੀਂ ਕੋਈ ਨਜਾਇਜ਼ ਨਹੀਂ ਕਰ ਰਹੇ। ਜਿਹੜੀਆਂ ਮੋਦੀ ਸਾਹਿਬ ਨੇ ਸਾਡੀਆਂ ਮੰਗਾਂ ਮੰਨੀਆਂ, ਅਸੀਂ ਉਹਨੂੰ ਕਹਿੰਦੇ ਲਾਗੂ ਕਰਦੇ।
ਹਾਂ,
ਕੱਲ੍ਹ ਉਹਦੀ ਸਟੇਟਮੈਂਟ ਆ ਮੋਦੀ ਸਾਹਿਬ ਦੀ ਕਿ ਅਸੀਂ ਆਉਣ ਵਾਲੀ ਜਿਹੜੇ ਪੰਜ ਸਾਲ ਸਾਡੀ ਸਰਕਾਰ ਬਣਾਓ ਤੇ ਅਸੀਂ ਕਰਜ਼ਾ ਮੁਕਤੀ ਕਰਾਂਗੇ। ਉਹ ਤੂੰ ਕਰਜ਼ਾ ਮੁਕਤੀ ਨਾ ਕਰਨ, ਪਰ ਜਿਹੜੀਆਂ ਪਹਿਲੀਆਂ ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰ ਦੇਣ, ਉਹ ਤੋਂ ਬਾਅਦ ਦੀ ਗੱਲ ਗਾਂਹ ਹੋਵੇਗੀ।
ਹੁਣ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਹੀ ਕਰ ਦੋ।
ਪਹਿਲਾਂ ਕਰੋ ਸਾਡੀਆਂ ਮੰਗਾਂ, ਬਾਕੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਗਾੜੀ ਕਰਾਂਗੇ, ਉਹ ਗਾੜੀ ਦੀ ਗਾਂਹ ਦੇਖੀ ਜਾਏਗੀ।
ਹਾਂ ਹਾਂ,
ਲੇਕਿਨ ਜਿਹੜੀਆਂ ਹੁਣ ਸਾਡੀਆਂ ਚਾਰ ਪੰਜ ਬਹੁਤ ਜ਼ਰੂਰੀ ਮੰਗਾਂ ਜਿਹੜੀਆਂ ਜਿਹਨਾਂ ਦੇ ਕੰਮ ਲਟਕਿਆ ਹੋਇਆ ਵਾ, ਉਹ ਉਹ ਸਾਡੀਆਂ ਮੰਨ ਲੈਣ ਤੇ ਅਸੀਂ ਆਪਣੇ ਘਰਾਂ ਨੂੰ ਖੁਸ਼ੀ ਖੁਸ਼ੀ ਜਾਈਏ।
ਇਹਨਾਂ ਦੇ ਜ਼ਖਮਾਂ ਤੇ ਮੱਲਮ ਲਾ ਸਕਦੇ ਆ, ਉਹਨਾਂ ਦੇ ਕੋਲ ਹੀ ਮੱਲਮ ਵੀ ਉਹਨਾਂ ਕੋਲ ਹੈ, ਲੂਣ ਵੀ ਉਹਨਾਂ ਕੋਲ ਹੈ, ਹੁਣ ਮਰਜ਼ੀ ਉਹਨਾਂ ਦੀ ਹੈ।
ਮੰਨ ਸਭ ਕੁਝ ਉਹਨਾਂ ਕੋਲ ਆ, ਮਰਜ਼ੀ ਉਹਨਾਂ ਦੀ ਆ। ਅਸੀਂ ਸਬਰ ਨਾਲ ਬੈਠੇ ਆ, ਅਸੀਂ ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ, ਬਿਲਕੁਲ ਸ਼ਾਂਤਮਈ ਲੰਘਾਂਗੇ, ਨਹੀਂ ਕੋਈ ਪੱਥਰ ਮਾਰਾਂਗੇ, ਨਹੀਂ ਕੋਈ ਹੀਲਾ ਕਰਾਂਗੇ।
ਜੀ।
ਸਾਡੇ ਭਰਾ ਵਾ, ਉਹ ਸਾਡੇ ਨਾਲ ਲੜਨਗੇ, ਸਾਡਾ ਆਪਣਾ ਨੁਕਸਾਨ ਹੋਏਗਾ। ਇਸ ਕਰਕੇ ਅਸੀਂ ਉਹਨਾਂ ਨਾਲ ਲੜਨਾ ਨਹੀਂ ਚਾਹੁੰਦੇ, ਲੇਕਿਨ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਉਹ ਸਾਨੂੰ ਬੰਬਾਂ ਨਾਲ ਮਾਰਦੇ ਆ। ਸਾਡੇ ਡੇਢ ਤੋਂ ਦੋ ਸੌ ਬੰਦੇ ਫੱਟੜ ਹੋਏ ਆ, ਹਸਪਤਾਲਾਂ 'ਚ ਪਏ ਆ, ਲੱਤ ਵੀ ਇੱਕ ਦੀ ਟੁੱਟ ਗਈ ਆ।
ਖੱਟੜ ਸਾਹਿਬ ਫੱਟੜ ਕਰ ਰਹੇ ਸਾਨੂੰ,
ਖੱਟਰ ਸਾਹਿਬ ਫੱਟੜ ਕਰ ਰਿਹਾ, ਆਉਣ ਵਾਲੇ ਸਮੇਂ 'ਚ ਖੱਟਰ ਸਾਹਿਬ ਨੂੰ ਵੀ ਫੱਟੜ ਕਰ ਦੇਣਗੇ ਹਰਿਆਣੇ ਵਾਲੇ ਸਾਡੇ ਭਰਾ। ਉਹਨਾਂ ਨੂੰ ਸਾਰਿਆਂ ਨੂੰ ਨਜ਼ਰਬੰਦ ਕੀਤਾ ਵਾ, ਨਹੀਂ ਤੇ ਜਿੰਨੀ ਸਾਡੀ ਇੱਥੇ ਕਿਸਾਨ ਆਏ ਆ, ਇੰਨੇ ਹੀ ਸਾਡੇ ਹਰਿਆਣੇ 'ਚ ਆਉਣੇ ਸੀ ਤੇ ਸਾਡਾ ਹੋਰ ਵੀ ਕਾਫਲਾ ਵਧਣਾ ਸੀ, ਲੇਕਿਨ ਉਹ ਸਾਰੇ ਨਜ਼ਰਬੰਦ ਕੀਤੇ ਆ।
ਘਰਾਂ 'ਚ ਨਜ਼ਰ ਬੰਦ।
ਉਹਨਾਂ ਦੀਆਂ ਜਨਾਨੀਆਂ ਨਜ਼ਰਬੰਦ ਕੀਤੀਆਂ ਵਾ, ਬਿਲਕੁਲ ਚੁਤਾਲੀ ਲਾਈ ਹੋਈ ਆ। ਬੜਾ ਜ਼ਬਰ ਹੋ ਰਿਹਾ ਤੇ ਬੜੇ ਲੋਕ ਤੰਗ ਵਾ। ਜਦੋਂ ਇਹ ਘਰਾਂ 'ਚ ਆਉਣਗੇ, ਜੇ ਜਿੱਦਾਂ ਪਿਛਲੀ ਵਾਰ ਹੈਲੀਕਾਪਟਰ ਨਹੀਂ ਇਹਦਾ ਉਤਰਨ ਦਿੱਤਾ ਖੱਟਰ ਦਾ, ਬਿਲਕੁਲ ਹਰਿਆਣੇ ਵਾਲੇ ਖੱਟਰ ਦਾ ਹੈਲੀਕਾਪਟਰ ਨਹੀਂ ਉਤਰਨ ਦੇਣਗੇ। ਤੇ ਜੇ ਸਾਡੇ ਇੱਧਰ ਸਾਡਾ ਕੋਈ ਲੀਡਰ ਹੋ ਜਾਇਆ, ਬਿਲਕੁਲ ਅਸੀਂ ਨਹੀਂ ਉਤਰਨ ਦੇਵਾਂਗੇ। ਫਿਰ ਸਾਡੀ ਉੱਥੇ ਲੜਾਈ ਹੋਏਗੀ, ਫਿਰ ਤੁਹਾਡੀ ਬਾਜੀ ਹੋਏਗੀ, ਲੇਕਿਨ ਅਸੀਂ ਸਾਹਮਣੇ ਇਹਨਾਂ ਭਰਾਵਾਂ ਨਾਲ ਨਹੀਂ ਲੜਨਾ ਚਾਹੁੰਦੇ।
ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।